ਉਹਨਾਂ ਸੀ ਬਚਪਨ ਤੋਂ ਕਰਤਾਰ ਸਿੰਘ ਸਰਾਭਾ ਬਾਰੇ ਸੁਣਦੇ ਪੜਦੇ ਆ ਰਹੇ ਹਾਂ ਪਰ ਮੈਂ ਹੁਣ ਜਦੋਂ ਆ ਕਿਤਾਬ ਲਿਖਣ ਵਾਸਤੇ ਕਰਤਾਰ ਸਿੰਘ ਸਰਾਭਾ ਦਾ ਸਾਰਾ ਵਿਸਥਾਰ ਪੜਿਆ ਕਿ ਉਹ ਕਿੱਡਾ ਵੱਡਾ ਸੂਰਮਾ ਸੀ ਤੇ ਮੈਂ ਹੈਰਾਨ ਹੋ ਗਿਆ ਕਿ ਏਡੇ ਵੱਡੇ ਸੂਰਮੇ ਨੂੰ ਤੇ ਨਾ ਛੋਟਾ ਜਿਹਾ ਬਣਾ ਕੇ ਪੇਸ਼ ਕਰਤਾ ਜਿਵੇਂ ਬਾਕੀਆਂ ਚੋਂ ਇੱਕ ਉਹ ਬਾਕੀਆਂ ਚੋਂ ਇੱਕ ਨਹੀਂ ਸੀ ਉਹ ਤਾਂ ਬਹੁਤ ਹੀ ਨਰਾਲਾ ਸੀ ਅਜੇ 17 ਸਾਲ ਦੀ ਉਮਰ ਸੀ ਜਦੋਂ ਉਹ ਵਰਕਲੇਜ ਯੂਨੀਵਰਸਿਟੀ 'ਚ ਉਹਨਾਂ ਸਮਿਆਂ 'ਚ ਅਜ ਤੋਂ 100 ਸਾਲ ਪਹਿਲਾਂ ਵਰਕਲੇਜ ਯੂਨੀਵਰਸਿਟੀ 'ਚ ਇੰਜੀਨੀਅਰਿੰਗ ਦੀ ਪੜ੍ਹਾਈ ਕਰਨ ਆਇਆ ਸੀ 17 ਸਾਲਾਂ ਦਾ ਹੋਇਆ ਕੀ ਕਿ ਇੱਕ ਦਿਨ ਉਹਦੀ ਬਾਹਾਂ ਤੇ ਕਿਤੇ ਸੱਟ ਲੱਗੀ ਦਵਾਈ ਲੈਣ ਗਿਆ ਦਵਾਈ ਦੀ ਦੁਕਾਨ ਤੇ ਭਾਈ ਪਰਮਾਨੰਦ ਸੀ ਲਾਹੌਰ ਦਾ ਜਿਹੜਾ ਮੈਡੀਸਨ ਪੜ੍ਹਨ ਆਇਆ ਹੋਇਆ ਸੀ ਵਰਕਲੇ ਵਿੱਚ ਹੀ ਉਹਦੀ ਦੁਕਾਨ ਸੀ ਉਸ ਦੁਕਾਨ ਤੇ ਕਿਤੇ ਦੇਸ਼ ਬਾਰੇ ਗੱਲਾਂ ਚੱਲ ਗਈਆਂ ਪੱਟੀ ਕਰਾਉਂਦੇ ਕਰਾਉਂਦੇ ਦੇਸ਼ਵਾਰੇ ਗੱਲਾਂ ਚੱਲੀਆਂ ਤੇ ਸਰਾਬੇ ਦੇ ਮਨ 'ਚ ਖਸਵਾਲ ਖੜਾ ਹੋ ਗਿਆ ਤੇ ਕਹਿੰਦਾ ਫਿਰ ਕੀ ਕੀਤਾ ਜਾਵੇ ਭਾਈ ਪਰਮਾਨੰਦ ਨੇ ਕਿਹਾ ਕਿ ਕੀਤਾ ਕੀ ਜਾਵੇ ਗੁਰੂਵਾਲ ਦੇਖ ਆਪਦੇ 10ਵੇਂ ਗੁਰੂਵਾਲ ਉਹਨੇ ਕੀ ਕੀਤਾ ਸੀ ਉਹਨੇ ਫਿਰ ਸਾਰੀ ਸਰਵੰਸ ਵਾਰਨ ਦੀ ਤੇ ਹੋਰ ਜਦੋਂ ਗੱਲ ਸੁਣਾਈ ਬਸ ਉਸੇ ਪਲ ਸਰਾਬੇ ਦੀ ਜ਼ਿੰਦਗੀ ਦਾ ਰੁਖ ਬਦਲ ਗਿਆ ਪੜਾਈ ਛੱਡਤੀ ਤੇ ਟੋਟਲੀ ਆਪਦੇ ਆਪ ਨੂੰ ਪੂਰੀ ਤਰ੍ਹਾਂ ਇਸੇ ਕੰਮ ਲਈ ਸਮਰਪਿਤ ਕਰ ਦਿੱਤਾ ਫਿਰ ਉਹਨੇ ਜੋ ਕੰਮ ਕੀਤੇ ਤੁਸੀਂ ਉਹ ਦੇਖੋ ਜਥੇਬੰਦੀ ਉਸਾਰ ਰਿਹਾ ਹੈ ਅਖਬਾਰ ਕੱਢ ਰਿਹਾ ਹੈ ਹਵਾਈ ਜਹਾਜ਼ ਦੀ ਟ੍ਰੇਨਿੰਗ ਲੈ ਆਇਆ ਜਾ ਕੇ ਈਸਟ ਕੋਸਟ ਤੋਂ ਕੁਝ ਹਫ਼ਤਿਆਂ ਦੇ ਵਿੱਚ ਕਿ ਜੇ ਲੋੜ ਪਈ ਤਾਂ ਆਪਾਂ ਹਵਾਈ ਹਮਲੇ ਵੀ ਕਰਾਂਗੇ ਕੁਝ ਹਫ਼ਤਿਆਂ ਦੇ ਵਿੱਚ ਹੀ ਟ੍ਰੇਨਿੰਗ ਲੈ ਕੇ ਵਾਪਸ ਆ ਗਿਆ ਸੀ ਅਖਬਾਰ ਉਰਦੂ 'ਚ ਵੀ ਨਿਕਲਦਾ ਸੀ ਪੰਜਾਬੀ 'ਚ ਵੀ ਉਰਦੂ ਦੀ ਉਦੋਂ ਟਾਈਪ ਨਹੀਂ ਸੀ ਉਹ ਹੱਥ ਨਾਲ ਕਿਤਾਬਤ ਲਿਖੀ ਜਾਂਦੀ ਸੀ ਸਰਾਭਾ ਸਾਰਾ ਅਖਬਾਰ ਉਰਦੂ ਦਾ ਹੱਥ ਨਾਲ ਲਿਖਦਾ ਸੀ ਫਿਰ ਉਹਨੂੰ ਗੁਰਮੁਖੀ 'ਚ ਤਰਜਮਾ ਕਰਦਾ ਸੀ ਫਿਰ ਉਹਨੂੰ ਪ੍ਰੈਸ ਦੇ ਉੱਤੇ ਉਹ ਪ੍ਰੈਸ ਜਿਹੜੀ ਅੱਜ ਵੀ ਸਟਾਕਟਨ ਦੇ ਗੁਰੂ ਘਰ ਚ ਪਈ ਹੈ ਜਿਵੇਂ ਸਾਡੀ ਪੱਠੇ ਕੁੱਤਣ ਵਾਲੀ ਮਸ਼ੀਨ ਹੁੰਦੀ ਹੈ ਉਸ ਤੇ ਗੇੜ ਕੇ ਉਹ ਅਖਬਾਰ ਛਾਪਦਾ ਸੀ ਸਰਾਭਾ ਉਹ ਅਖਬਾਰ ਛਾਪਦਾ ਸੀ ਫਿਰ ਹਜ਼ਾਰਾਂ ਦੀ ਗਿਣਤੀ ਚ ਐਡਰੈਸ ਸੀ ਜਿਨ੍ਹਾਂ ਤੇ ਪੋਸਟ ਕੀਤਾ ਜਾਂਦਾ ਸੀ ਇਹ ਕੁਛ ਕਰਦਾ ਜਗ੍ਹਾ ਜਗ੍ਹਾ ਘੁੰਮਦਾ ਸੀ ਸਟਾਕਟਨ ਤੋਂ ਲੈ ਕੇ ਸਾਨ ਫਰਾਂਸਿਸਕੋ ਸਾਈਕਲ ਤੇ ਚੱਲਿਆ ਜਾਂਦਾ ਸੀ ਕਈ ਵਾਰ ਤੁਸੀਂ ਦੇਖੋ ਕਿੰਨੀ ਊਰਜਾ ਸੀ ਉਸ ਬੰਦੇ ਦੇ ਵਿੱਚ ਬਾਬਾ ਸਹੂਨਸੂ ਭਾਕਣਾ ਲਿਖਦੇ ਨੇ ਕਿ ਜਦੋਂ ਅਜੇ ਜੰਗ ਲੱਗੀ ਨਹੀਂ ਸੀ ਪਹਿਲਾ ਪਾਰਟੀ ਨੇ ਫੈਸਲਾ ਕਰ ਲਿਆ ਕਿਉਂਕਿ ਬਾਬਾ ਭਾਕਣਾ ਪ੍ਰਧਾਨ ਸੀ ਪਾਰਟੀ ਦੇ ਕਿ ਤੁਸੀਂ ਜੰਗ ਤੋਂ ਪਹਿਲਾਂ ਜਾ ਕੇ ਦੇਸ਼ ਦੇ ਅੰਦਰ ਚਲੇ ਜਾਓ ਤੇ ਜਾ ਕੇ ਤਿਆਰੀਆਂ ਕਰੋ ਤੇ ਕੁਝ ਹਥਿਆਰ ਨਾਲ ਲੈ ਜਾਓ ਤਾਂ ਕਿ ਉੱਥੇ ਲੋੜ ਪਊਗੀ ਹਥਿਆਰਾਂ ਦੀ ਗੱਲ ਸ਼ਰਾਬੇ ਨੇ ਨਾ ਕੀਤੀ ਸ਼ਰਾਬੇ ਨੇ 2 ਦਿਨਾਂ ਦੇ ਅੰਦਰ ਹੀ ਆ ਕੇ ਬਾਬਾ ਸਹੂਨਸੂ ਭਾਕਣਾ ਨੂੰ ਸਲਿੱਪ ਫੜਾਤੀ ਸਮੁੰਦਰੀ ਜਹਾਜ਼ ਦੇ ਕਮਰੇ ਦੀ ਕਹਿੰਦਾ ਕਮਰਾ ਮੈਂ ਰਜਰਵ ਕਰਾਇਆ ਆ ਉਸ ਕਮਰੇ ਦੇ ਵਿੱਚ ਦੋ ਪੇਟੀਆਂ ਦੋ ਪੇਟੀਆਂ ਦੇ ਵਿੱਚ 200 ਪਿਸਤੌਲ ਤੇ 2000 ਕਾਰਤੂਸ ਮਤਲਬ ਕਿੰਨੀ ਫੁਰਤੀ ਨਾਲ ਕੰਮ ਕਰਦਾ ਸੀ ਬਾਬਾ ਭੱਗਣਾ ਉੱਥੋਂ ਤੁਰੇ ਆ ਜਹਾਜ਼ ਤੇ ਸਮੁੰਦਰੀ ਜਹਾਜ਼ ਤੇ ਜੰਗ ਜੇ ਲੱਗੀ ਨਹੀਂ ਰਸਤੇ 'ਚ ਅਜਪਾਨ ਨੂੰ ਆ ਰਹੇ ਜੋ ਜੰਗ ਲੱਗ ਜਾਂਦੀ ਹੈ ਬਾਬਾ ਭੱਗਣਾ ਲਿਖਦੇ ਨੇ ਕਿ ਮੈਂ ਜਦੋਂ ਕੋਬੀ ਦੀ ਬੰਦਰਗਾਹ ਤੇ ਪਹੁੰਚਿਆ ਤੇ ਭੁੱਖ ਲੱਗੀ ਸੀ ਬਾਹਰ ਫਰੂਟ ਵਗੈਰਾ ਲੈਣ ਗਿਆ ਤੇ ਬਾਅਦ ਮੈਂ ਦੇਖਿਆ ਕਹਿੰਦੇ ਅਗੋਂ ਕਰਤਾਰ ਸੁਸਰਾਬਾ ਤੁਰਿਆ ਆ ਬਈ ਜਿਹੜਾ ਪਹਿਲਾਂ ਤੋਰ ਚੁੱਕਿਆ ਬਾਬੇ ਨੂੰ ਕਿੰਨੇ ਦਿਨ ਪਹਿਲਾਂ ਸਾਨ ਫ੍ਰਿਸਕੋ ਤੋਂ ਤੇ ਬਾਬੇ ਦੇ ਪਹੁੰਚਣ ਤੋਂ ਪਹਿਲਾਂ ਉੱਥੇ ਪ੍ਰਗਟ ਹੋ ਰਿਹਾ ਹੈ ਕੋਬੀ ਦੀ ਬੰਦਰਾਗਾਤ ਬਾਬੇ ਨੇ ਪੁੱਛਿਆ ਕਿ ਤੂੰ ਇੱਥੇ ਉਹ ਕਹਿੰਦਾ ਜਦੋਂ ਜੰਗ ਲੱਗ ਗਈ ਮੈਂ ਤਾਂ ਉਸੇ ਦਿਨ ਹੀ ਚੱਲ ਪਿਆ ਬਾਕੀ ਪਾਰਟੀ ਨੂੰ ਕਹਿਤਾ ਤੁਸੀਂ ਫੈਸਲਾ ਕਰਕੇ ਆ ਜਿਓ ਤੇ ਮੈਂ ਚੱਲਿਆ ਤੇ ਬਾਬਾ ਸਹਣ ਸੁਪਾਕਣਾ ਨੇ ਉਹਨੂੰ ਕਿਹਾ ਕਿ ਠੀਕ ਹੈ ਤੂੰ ਸਿੱਧਾ ਦੇਸ਼ ਜਾ ਤੇ ਮੈਂ ਘੁੰਮਦਾ ਘਮਾਉਂਦਾ ਬਾਕੀ ਟਾਪੂਆਂ ਤੇ ਲੋਕਾਂ ਨੂੰ ਹੋਰ ਪ੍ਰੇਰਿਤ ਕਰਦਾ ਮੈਂ ਠਹਿਰ ਕੇ ਆਉਣਾ ਕਰਤਾਰ ਸਿੰਘ ਸਰਾਭਾ ਕਲੰਬੋ ਦਾ ਜਹਾਜ਼ ਫੜਿਆ ਉਹਨੇ ਹਿੰਦੁਸਤਾਨਦਾਨੀ ਕਲੰਬੋ ਦੀ ਬੰਦਰਗਾਹ ਤੇ ਉਤਰਿਆ ਉੱਥੋਂ ਮਦਰਾਸ ਗਿਆ ਤੇ ਮਦਰਾਸ ਤੋਂ ਸਿੱਧਾ ਅੰਮ੍ਰਿਤਸਰ ਪਹੁੰਚ ਗਿਆ ਬਾਬਾ ਸੋਨਸੂ ਪਾਕਨ ਦਾ ਜਹਾਜ਼ ਬੰਦਰਗਾਹ ਤੇ ਰੋਕ ਲਿਆ ਤਲਾਸ਼ੀਆਂ ਹੋਈਆਂ ਗ੍ਰਿਫਤਾਰ ਹੋ ਗਏ ਬਾਬਾ ਸੋਨਸੂ ਪਾਕਨ ਨੂੰ ਗ੍ਰਿਫਤਾਰ ਕਰਕੇ ਕਲਕੱਤੇ ਤੋਂ ਲੁਧਿਆਣੇ ਭੇਜਤਾ ਲੁਧਿਆਣੇ ਦੇ ਥਾਣੇ 'ਚ ਰੱਖਿਆ ਥਾਣੇ ਰੱਖਣ ਤੋਂ ਬਾਅਦ ਉਹਨੂੰ ਗੱਡੀ ਤੇ ਚੜਾ ਕੇ ਕਿਤੇ ਭੇਜਣਾ ਸੀ ਜੇਲ੍ਹ 'ਚ ਉਹ ਕਹਿੰਦਾ ਮੈਂ ਟਾਂਗੇ 'ਚ ਬੈਠਾ ਸੀ ਨਾਲ ਪੁਲਿਸ ਦੇ ਸਿਪਾਹੀ ਮੈਂ ਸਟੇਸ਼ਨ ਵੱਲ ਨੂੰ ਜਾ ਰਿਹਾ ਥਾਣੇ ਤੋਂ ਉਹਦੀ ਪਤਾ ਲੱਗਿਆ ਜਦੋਂ ਕਰਤਾਰ ਸਿੰਘ ਸਰਾਬੇ ਨੇ ਨੇੜੇ ਆ ਕੇ ਆਪਦੇ ਸਾਈਕਲ ਦੀ ਟੱਲੀ ਖੜਕਾਤੀ ਫਿਰ ਕਿਸ ਤਰ੍ਹਾਂ ਪ੍ਰਗਟ ਹੁੰਦਾ ਆ ਕੇ ਸੀ ਉਹਦੀ ਉਹ ਦੇਖੋ ਉਹਦੀ ਫੁਰਤੀ ਤੇ ਊਰਜਾ ਸਕੂਲ ਦੇ ਵਿਦਿਆਰਥੀ ਜਦੋਂ ਖਾਲਸਾ ਸਕੂਲ ਲੁਧਿਆਣੇ ਪੜ੍ਹਦਾ ਸੀ ਤੁਹਾਨੂੰ ਸਕੂਲ ਦੇ ਵਿਦਿਆਰਥੀ ਉਡਣਾ ਸੱਪ ਕਹਿੰਦੇ ਹੁੰਦੇ ਸੀ ਬੀਤੇ ਚ ਇੰਨੀ ਫੁਰਤੀ ਹੈ ਇੰਨਾ ਸ਼ੋਲਾ ਤੇ ਜਦੋਂ ਸਿੱਖੀ ਦੀ ਪਾਣ ਚੜ ਗਈ ਤੋੜਨਾ ਸੱਪ ਇੱਕ ਬਹੁਤ ਵੱਡਾ ਯੋਧਾ ਤੇ ਸੂਰਮਾ ਬਣ ਗਿਆ ਤੇ ਗਦਰ ਪਾਰਟੀ ਦਾ ਜੋ ਕੰਮ ਹੋਇਆ ਜੋ ਵੀ ਹੋਇਆ ਜਦੋਂ ਜੱਜਾਂ ਨੇ ਫੈਸਲਾ ਸੁਣਾਉਣਾ ਸੀ ਉਹਦੀ ਉਮਰ ਵਲ ਦੇਖ ਕੇ ਜੱਜ ਕਹਿੰਦੇ ਵੀ ਸਾਨੂੰ ਕਾਨੂੰਨ ਵੀ ਇਜਾਜ਼ਤ ਨਹੀਂ ਦਿੰਦਾ ਤੇ ਸਾਡਾ ਜੀਵ ਨਹੀਂ ਕਰਦਾ ਤੈਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਂਵੇ ਤੇ ਤੈਨੂੰ 24 ਘੰਟੇ ਦਿੱਤੇ ਜਾਂਦੇ ਨੇ ਵਿਚਾਰ ਲੈ ਗਲਤੀ ਮੰਨ ਲੈ ਤੇ ਤੈਨੂੰ ਫਾਂਸੀ ਉਹ ਕਹਿੰਦਾ ਵੀ ਨਹੀਂ ਫਿਰ ਜੱਜਾਂ ਨੇ ਬਹੁਤ ਦੁੱਖ ਨਾਲ ਲਿਖਿਆ ਉਹ ਕਹਿੰਦੇ ਵੀ ਕੀ ਕਰੀਏ ਸਾਡਾ ਜੀ ਨਹੀਂ ਕਰਦਾ ਇਹਨੂੰ ਫਾਂਸੀ ਦੇਣ ਨੂੰ ਪਰ ਕੀ ਕਰੀਏ ਕਹਿੰਦੇ ਅਮਰੀਕਾ ਦੀ ਧਰਤੀ ਤੇ ਰਾਹ ਵਿੱਚ ਟਾਪੂਆਂ ਤੇ ਤੇ ਹਿੰਦੁਸਤਾਨ ਚ ਵਰਤਾਨ ਵੀ ਹਕੂਮਤ ਵਿਰੁੱਧ ਰਚੀ ਗਈ ਕਿਹੜੀ ਸਾਜ਼ਿਸ਼ ਹੈ ਜਿਹਦੀ ਸੈਂਟਰ ਦੇ ਵਿੱਚ ਸਰਾਬਾ ਨਹੀਂ ਇੱਕ ਵੀ ਕੰਮ ਅਜਿਹਾ ਨਹੀਂ ਜਿਹਦੇ ਵਿੱਚ ਸਰਾਬਾ ਨਹੀਂ ਆਉਂਦੇ ਸਕੂਲ ਚ ਆਪਦੇ ਪੁਰਾਣੇ ਵਿਦਿਆਰਥੀਆਂ ਨੂੰ ਮਿਲਿਆ ਉਹਨਾਂ ਨੂੰ ਪ੍ਰਚਾਰ ਦੇ ਕੰਮ ਤੇ ਲਾਤਾ 6 ਸਾਈਕਲੋਸਟਾਈਲ ਮਸ਼ੀਨਾਂ ਆਪ ਲਿਖਦਾ ਹੈ ਕਵਤਾਵਾਂ ਲਿਖਦਾ ਹੈ ਲੇਖ ਲਿਖਦਾ ਹੈ ਉਹਨੂੰ ਛਾਪ ਛਾਪਣਾ ਵੀ ਕੀ ਸਾਈਕਲੋਸਟਾਈਲ ਮਸ਼ੀਨਾਂ ਈਵਨ ਕਾਰਬਨ ਕਾਪੀਆਂ ਕਰ ਕਰਕੇ ਉਹ ਦਿਨੇ ਜਾ ਕੇ ਪਿੰਡਾਂ ਚ ਵੰਡਦਾ ਰਾਤ ਨੂੰ ਜਾ ਕੇ ਸ਼ਾਉਣੀਆਂ ਚ ਵੜਦਾ ਉੱਤਰੀ ਭਾਰਤ ਦੀ ਇੱਕ ਵੀ ਸ਼ਾਉਣੀ ਨਹੀਂ ਜਿੱਦੇ ਚ ਸ਼ਰਾਬਾ ਨਹੀਂ ਗਿਆ ਤੇ ਇੱਕ ਵੀ ਉਦਾਹਰਨ ਨਹੀਂ ਜਦੋਂ ਸ਼ਰਾਬੇ ਨੂੰ ਕਿਸੇ ਨੇ ਜਵਾਬ ਦੇ ਦਿੱਤਾ ਹੋਵੇ ਤੁਸੀਂ ਇਹ ਸੋਚੋ ਉਹ ਕਿਹੋ ਜੀ ਹਸਤੀ ਹੋਊਗੀ ਉਹਦੇ ਚ ਕਿਸ ਕਿਸਮ ਦਾ ਰੋਹਾਨੀ ਜਲਾਲ ਹੋਊਗਾ ਕਿ ਜਿਹਦੇ ਨਾਲ ਵੀ ਗੱਲ ਕੀਤੀ ਤੇ ਗੱਲ ਕੋਈ ਇਹ ਨਹੀਂ ਸੀ ਗੱਲ ਸਿਰ ਦੇਣ ਦੀ ਸੀ ਜਦੋਂ ਫੌਜੀ ਨੂੰ ਬਗਾਵਤ ਲਈ ਕਹਿਣਾ ਤਾਂ ਫੌਜੀ ਨੂੰ ਪਤਾ ਹੈ ਕਿ ਦੱਸ ਸਕਦਾ ਕੀ ਨਿਕਲਣਾ ਇੱਕ ਵੀ ਥਾਂ ਤੇ ਨਹੀਂ ਹੋਇਆ ਕਿ ਸਰਾਬੇ ਨੂੰ ਕਿਤੋਂ ਜਵਾਬ ਮਿਲ ਗਿਆ ਹੋਵੇ ਇੱਕ ਦ੍ਰਿਸ਼ਟਾਂਤ ਤੁਸੀਂ ਦੇਖੋ ਜਿਹੜਾ ਤੁਹਾਨੂੰ ਹੈਰਾਨ ਕਰ ਦਿੰਦਾ ਹੈ ਇੱਕ ਵਾਰ ਉਹ ਲੁਧਿਆਣੇ ਬੈਠਾ ਗੱਡੀ ਦੇ ਉੱਤੇ ਜਲੰਧਰ ਜਾਣਾ ਸੀ ਗੱਡੀ ਦੇ ਡੱਬੇ ਦੇ ਵਿੱਚ ਇੱਕ ਸਿੱਖ ਫੌਜੀ ਬੈਠਾ ਵਰਦੀ ਪਾਈ ਤੇ ਸ਼ਰਾਬਾ ਜਾ ਕੇ ਉਹਦੇ ਕੋਲ ਬਹਿ ਗਿਆ ਕੋਲ ਬਹਿ ਕੇ ਉਹਨੇ ਗੱਲ ਲੱਗ ਗਿਆ ਕਿੱਥੇ ਹੁੰਦਾ ਹੈ ਕੀ ਕਰਦਾ ਹੈ ਉਸਨੇ ਦੱਸਿਆ ਕਿ ਮੈਂ ਲਾਹੌਰ ਦੀ ਸ਼ਾਉਣੀ 'ਚ ਹੁੰਦਾ ਤੇ ਡਿਊਟੀ ਕੀ ਹੈ ਮੈਗਜ਼ੀਨ ਦੀ ਚਾਬੀਆਂ ਮੇਰੇ ਕੋਲੇ ਹੁੰਦੀਆਂ ਅਸਲੇਖਾਨੇ ਦੀਆਂ ਤੇ ਸ਼ਰਾਬੇ ਨੂੰ ਹੋਰ ਕੀ ਚਾਹੀਦਾ ਸੀ ਤੇ ਸ਼ਰਾਬੇ ਨੇ ਉਹਦੇ ਨਾਲ ਚਲੋ ਗੱਲਬਾਤ ਕੀਤੀ ਹੁਣ ਤੁਸੀਂ ਦੇਖ ਲਓ ਲੁਧਿਆਣੇ ਤੋਂ ਜਲੰਧਰ ਕਿੰਨਾ ਕਿਸਾਫਰ ਹੈ ਜਲੰਧਰ ਜਾ ਕੇ ਜਦੋਂ ਉਹ ਇੱਕ ਦੂਜੇ ਤੋਂ ਵੱਖ ਹੋਏ ਤਾਂ ਉਸ ਫੌਜੀ ਨੇ ਕਿਹਾ ਜਿੱਦਨ ਮਰਜੀ ਆ ਜੀ ਚਾਬੀਆਂ ਹਾਜ਼ਰ 18 ਸਾਲ ਦਾ ਮੁੰਡਾ ਜਿਹਦੇ ਦਾੜ੍ਹੀ ਵੀ ਨਹੀਂ ਆਈ ਉਹਦੀ ਗੱਲ ਸੁਣ ਕੇ ਬੰਦੇ ਆਪਦੀ ਜ਼ਿੰਦਗੀਆਂ ਦੇ ਫੈਸਲੇ ਕਰ ਰਹੇ ਇਹ ਹੁਣ ਕਿਸੇ ਰੋਹਾਨੀ ਸ਼ਕਤੀ ਤੋਂ ਬਿਨਾ ਇਹ ਗੱਲ ਸੰਭਵ ਨਹੀਂ ਇਹ ਗੱਲਾਂ ਲੁਕੋਈਆਂ ਜਾ ਰਹੀਆਂ ਜਦੋਂ ਤੁਸੀਂ ਸਰਬੇ ਵਿੱਚੋਂ ਇਹ ਗੱਲਾਂ ਕੱਢਦੇ ਹੋਗੇ ਉਹਨੂੰ ਇੱਕ ਸਧਾਰਨ ਜਾਂ ਦੇਸ਼ ਭਗਤ ਜਿਵੇਂ ਬਾਕੀ ਦੇ ਦੇਸ਼ ਭਗਤਾਂ ਤੇ ਬਹੁਤ ਦੁੱਖ ਹੁੰਦਾ ਜਦੋਂ ਸਰਾਬੇ ਦੀ ਫੋਟੋ ਲਾਲਾ ਹਰदयाल ਨਾਲ ਲਾਈ ਜਾਂਦੇ ਆ ਤੁਸੀਂ ਵੀ ਦੇਖਿਆ ਹੋ ਜਦੋਂ ਇੱਥੇ ਮੇਲੇ ਲੱਗਦੇ ਨੇ ਜਿਹੜੇ ਉਹਦੇ ਇਸ਼ਤਿਹਾਰ ਦਿੱਤੇ ਜਾਂਦੇ ਨੇ ਸਭ ਤੋਂ ਪਹਿਲੀ ਫੋਟੋ ਲਾਲਾ ਹਰदयाल ਦੀ ਹੁੰਦੀ ਹੈ ਤੇ ਉਸੇ ਕੜੀ ਦੇ ਵਿੱਚ ਸਰਾਬੇ ਦੀ ਹੁੰਦੀ ਹੈ ਸਰਾਬੇ ਦੀ ਆਤ ਸੀ ਉਹ ਹਮੇਸ਼ਾ ਕਪਤਾ ਪੜਦਾ ਰਹਿੰਦਾ ਸੀ ਚੜਦੀ ਕਲਾਰੀ ਕਪਤਾ ਹਰ ਵੇਲੇ ਉਸ ਰੰਗ ਚ ਰੰਗਿਆ ਰਹਿੰਦਾ ਸੀ ਉੱਥੇ ਉਹਨੇ ਕਪਤਾ ਪੜੀ ਜਿਹੜੀ ਪਹਿਲਾਂ ਛੱਬ ਚੁੱਕੀ ਸੀ ਉਹਨਾਂ ਦੇ ਬਣੀ ਸਿਰ ਸ਼ੇਰਾਂ ਦੇ ਕੀ ਜਾਣਾ ਭੱਜ ਕੇ ਉਹ ਕਬਤਾ ਪੜੀ ਤਿੰਨਾਂ ਦੀ ਆਪਸ ਵਿੱਚ ਅੱਖਾਂ ਮਿਲੀਆਂ ਕਿ ਬਣੀ ਸਿਰ ਸ਼ੇਰਾਂ ਦੇ ਕੀ ਜਾਣਾ ਭੱਜ ਕੇ ਕਿ ਭੱਜ ਕੇ ਨਹੀਂ ਜਾਣਾ ਚਾਹੀਦਾ ਬਸ ਉਸੇ ਦਰਿਆ ਤੋਂ ਉਨੀ ਪੈਰੀ ਵਾਪਸ ਮੁੜਿਆ ਵਾਪਸ ਮੁੜਿਆ ਨੁੜਕੇ ਫੇਰ ਫੌਂ ਸ਼ਾਉਣੀ ਚ ਜਾਵੜੇ ਜਦੋਂ ਲਹਿਰ ਫੇਲ ਹੋ ਜਾਂਦੀ ਹੈ ਉਦੋਂ ਹਰ ਕੋਈ ਬੰਦਾ ਉੱਠ ਕੇ ਮੁਖਵਰ ਬਣ ਜਾਂਦਾ ਜਿੰਨਾ ਚਿਰ ਲਹਿਰ ਦਾ ਦਬ ਦਬਾ ਰਹਿੰਦਾ ਬੰਦੇ ਦਬੇ ਰਹਿੰਦੇ ਨੇ ਲਹਿਰ ਫੇਲ ਹੋ ਗਈ ਸੀ ਸੋ ਪਹਿਲੀ ਜਗ੍ਹਾ ਤੇ ਬੰਦਿਆਂ ਨੂੰ ਫੜਾਤਾ ਚਲੋ फांसी ਹੋਈ ਹੁਣ ਮੈਂ ਆਖਰੀ ਗੱਲ ਸਮਾਂ ਕਾਫੀ ਹੋ ਗਿਆ ਜਿਹੜੀ ਮੈਂ ਤੁਹਾਡਾ ਕਰਨ ਲੱਗਿਆ ਕਿ ਜਦੋਂ ਜੱਜ ਨੇ ਫੈਸਲਾ ਸੁਣਾਇਆ ਪਹਿਲੇ ਲਾਹੌਰ ਸਾਜ਼ਿਸ਼ ਕੇਸ ਦਾ 24 ਬੰਦਿਆਂ ਨੂੰ ਫਾਂਸੀ ਦੀ ਸਜ਼ਾ ਸੁਣਾਈ 24 ਬੰਦੇ ਲਾਹੌਰ ਦੀ ਸੈਂਟਰਲ ਜੇਲ੍ਹ ਚ ਬੰਦਨ ਉਹਨਾਂ ਨੇ ਸੋਚਿਆ ਕਿ ਕੌਮ ਨੂੰ ਕੋਈ ਸੰਦੇਸ਼ ਦੇਈਏ ਰਲ ਕੇ 24 ਬੰਦਿਆਂ ਨੇ ਰਲ ਕੇ ਇੱਕ ਕਵਿਤਾ ਲਿਖੀ ਇਹ ਦੁਨੀਆ ਦੇ ਇਤਿਹਾਸ 'ਚ ਬਹੁਤ ਘੱਟ ਇਸ ਤਰ੍ਹਾਂ ਹੋਇਆ ਹੋ ਕਿ ਬੰਦੇ ਫਾਂਸੀ ਲੱਗਣ ਜਾ ਰਹੇ 24 ਰਲ ਕੇ ਕਵਿਤਾ ਲਿਖ ਰਹੇ ਭਾਈ ਸੰਤੋਖ ਸਿੰਘ ਨੇ ਲਿਖਿਆ ਇਸ ਕਵਿਤਾ ਬਾਰੇ ਕਹਿੰਦਾ ਰਲ ਕੇ ਕਵਿਤਾ ਲਿਖਣ ਦਾ ਮਤਲਬ ਇਹ ਹੈ ਕਿ ਤੁਸੀਂ ਆਪਣੀ ਨਿੱਜੀ ਹਸਤੀ ਮਿਟਾ ਤੀ ਏਡੀ ਵੱਡੀ ਪਰਪਕਾਰ ਦੀ ਭਾਵਨਾ ਤੁਹਾਡੇ ਚ ਪਰਫੁੱਲਤ ਹੋ ਗਈ ਕਿ ਤੁਹਾਨੂੰ ਆਪਦਾ ਪਵਿੱਤਰ ਆਦਰਸ਼ ਤੇ ਕਾਜ ਹੀ ਦਿਖਦਾ ਆ ਆਪਦਾ ਨਿੱਜ ਕਿਤੇ ਨਹੀਂ ਉਹ ਕਵਿਤਾ ਲਿਖੀ 24 ਬੰਦਿਆਂ ਨੇ ਰਲ ਕੇ ਚਲੋ ਜਿੱਦਣ ਫਾਂਸੀ ਲੱਗਣੀ ਸੀ ਜਦੋਂ ਖੋਲੀਆਂ ਕੋਠੜੀਆਂ ਉਦੋਂ ਕਿਤੇ ਬੈਸ ਰਾਏ ਦਾ ਫਰਮਾਨ ਆ ਗਿਆ ਰਾਤ ਦੇ ਰਾਤ ਕਿ 17 ਬੰਦਿਆਂ ਨੂੰ ਫਾਂਸੀ ਦੀ ਸਜ਼ਾ ਮਾਫ਼ ਉਮਰ ਕੈਦ ਕਰਤੀ ਸੱਤ ਬੰਦਿਆਂ ਨੂੰ ਫਾਂਸੀ ਉਹਨਾਂ ਸੱਤਾਂ ਚੋ ਕਰਤਾਰ ਸਿੰਘ ਸਰਾਬਾ ਸੀ ਬਾਬਾ ਜਗਤ ਸਿੰਘ ਸੁਰ ਸਿੰਘ ਸੀ ਵਿਸ਼ਨੂੰ ਗਣੇਸ਼ ਪਿੰਗਲੇ ਸੀ ਉਹ ਇੱਕ ਹਫ਼ਤਾ ਗਾਉਂਦੇ ਹੋਏ ਫਾਂਸੀ ਤੇ ਚੜ੍ਹੇ ਹੁਣ ਉਹ ਕਹਾਵਤਾ ਨਾਲ ਕੀ ਵਾਪਰੀ ਇੱਕੋ ਘਟਨਾ ਤੋਂ ਤੁਹਾਨੂੰ ਸਾਰੇ ਕੁਝ ਦਾ ਪਤਾ ਲੱਗ ਜੂ ਕਿ ਜਿਨ੍ਹਾਂ ਨੇ ਇਤਿਹਾਸ ਲਿਖਿਆ ਜਿਹੜੇ ਅੱਜ ਉਹਨਾਂ ਦੇ ਬਾਰਸ ਕਾਉਂਦੇ ਨੇ ਉਹ ਕਿੰਨੇ ਝੂਠੇ ਕਿੰਨੇ ਵਧ ਇਮਾਨ ਉਹ ਕਪਤਾ ਦੇ 13 ਬੰਦ ਦਾ ਟੁੱਟ ਉਹ 13 ਬੰਦ 1926 ਚ ਭਾਈ ਸੰਤੋਖ ਸਿੰਘ ਜਿਹੜਾ ਉਸ ਲਹਿਰ ਦਾ ਲੀਡਰ ਸੀ ਜਿਹੜਾ ਇਹਨਾਂ ਦੇ ਨਾਲ ਰਹਾ ਉਹਨੇ ਆਪਣੀ ਕਿਰਤੀ ਅਖਬਾਰ ਅਗਸਤ ਸਤੰਬਰ ਦੇ ਅੰਕ ਚ ਉਹ ਪੂਰੀ ਕਪਤਾ ਛਾਪੀ ਨਾਲੋ ਨੇਵੀ ਕਿਹਾ ਕਿ ਕੋਈ ਸਮਾਂ ਆਊ ਜਦੋਂ ਦੁਨੀਆ ਭਰ ਦੇ ਵਿਦਵਾਨ 16 ਕੂਟਾਂ ਤੋਂ ਚੱਲ ਕੇ ਹਿੰਦੁਸਤਾਨ ਆਉਣਗੇ ਤੇ ਇਸ ਕਵਿਤਾ ਦਾ ਤਰਜਮਾ ਕਰਕੇ ਦੁਨੀਆ ਦੀਆਂ ਸਾਰੀਆਂ ਲਾਇਬ੍ਰੇਰੀਆਂ 'ਚ ਰੱਖਣਗੇ ਵੀ ਇਹ ਕਵਿਤਾ ਕਿੰਨੀ ਜ਼ਬਰਦਸਤ ਹੈ ਹੋਇਆ ਕੀ ਹੈ ਕਿ ਉਸ ਕਵਿਤਾ ਦਾ ਇੱਕ ਹਿੱਸਾ ਬਿਲਕੁਲ ਗਾਇਬ ਕਰ ਦਿੱਤਾ ਗਿਆ 1926 ਤੋਂ ਲੈ ਕੇ ਅੱਜ ਤੱਕ ਉਹ ਕਵਿਤਾ ਕਿਤੇ ਉਹਨੂੰ ਤੁਹਾਡੇ ਸਾਹਮਣੇ ਨਹੀਂ ਆਊਗੀ ਇੱਕ ਹਿੱਸਾ ਹੀ ਚਲਿਆ ਜਿਹੜਾ ਤੁਸੀਂ ਸਕੂਲਾਂ 'ਚ ਵੀ ਸੁਣਿਆ ਉਹ ਵਤਨਵਾਸੀ ਹੋ ਰੱਖਣਾ ਜਾਤ ਸਾਨੂੰ ਕਿਤੇ ਦਿਲਾਂ ਤੋਂ ਨਹੀਂ ਭੁਲਾ ਜਾਣਾ ਜਿੱਥੇ ਵਤਨ ਦੀ ਗੱਲ ਹੈ ਉਹ ਹਿੱਸਾ ਸ਼ਾਫਤਾ ਬਾਕੀ ਜਿਹੜੇ 6 ਬੰਦਨ ਉਹਦੇ 'ਚ ਕੀ ਹੈ ਉਹ ਮੈਂ ਤੁਹਾਨੂੰ ਸੁਣਾਉਣਾ ਜਦੋਂ ਤੁਸੀਂ ਉਹ ਬੰਦ ਸੁਣੋਗੇ ਨਾਲੇ ਤੇ ਪਤਾ ਲੱਗ ਜੂ ਕਿ ਗਦਰੀ ਬਾਬੇ ਕੌਣ ਸੀ ਨਾਲੇ ਪਤਾ ਲੱਗ ਜੂ ਜਿਨ੍ਹਾਂ ਨੇ ਉਹਨਾਂ ਦਾ ਇਤਿਹਾਸ ਲਿਖਿਆ ਉਹਨਾਂ ਦੇ ਦਿਲ ਕਿੰਨੇ ਕਾਲੇ ਸੀ ਤੇ ਜਿਹੜੇ ਉਹਨਾਂ ਦੇ ਬਾਹਰ ਖਵਾਉਂਦੇ ਨੇ ਅੱਜ ਉਹਨਾਂ ਦਾ ਇਹ ਮਾਣ ਕੀ ਹੈ ਉਹ ਇਹ ਕਵਿਤਾ ਮੈਂ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ ਸਿਰਫ 6 ਬੰਦ ਹੁਣ ਇਸ ਕਵਿਤਾ ਚੋਂ ਤੁਸੀਂ ਗੁਰਬਾਣੀ ਦਾ ਫਲਸਫਾ ਚੜ੍ਹਦੀ ਕਲਾ ਦੀ ਸਫੇੜ ਇੱਕ ਇੱਕ ਲਾਈਨ ਦੇ ਵਿੱਚੋਂ ਉਹ ਜज्ਬਾ ਚਲਕਦਾ ਹੈ ਇਹ ਕਿਸੇ ਆਮ ਬੰਦਿਆਂ ਦੀ ਲਿਖੀ ਹੋਈ ਕਵਿਤਾ ਨਹੀਂ ਜਦੋਂ ਮੌਤ ਦੀਆਂ ਅੱਖਾਂ ਚ ਅੱਖਾਂ ਪਾ ਕੇ ਲਿਖ ਰਹੀ ਕਵਿਤਾ ਕਵਿਤਾ ਨੇ ਲਿਖੀ ਹੈ ਜੀ ਸਦਾ ਜੀਵਣਾ ਨਹੀਂ ਜਹਾਨ ਅੰਦਰ ਖਿਲੀ ਰਹੇਗੀ ਸਦਾ ਗੁਲਜ਼ਾਰ ਨਹੀਂ ਸਦਾ ਕੂੜ ਦੀ ਰਹੇ ਨਾ ਯਾਰ ਸ਼ਾਹੀ ਯਾਰ ਸ਼ਾਹੀ ਹੁੰਦਾ ਹੈ ਹਕੂਮਤ ਸਦਾ ਕੂੜ ਦੀ ਰਹੇ ਨਾ ਯਾਰ ਸ਼ਾਹੀ ਸਦਾ ਜਾਬਰਾਂ ਹੱਥ ਤਲਵਾਰ ਨਾਹੀ ਰੰਗ ਬਦਲਦੀ ਰਹੇਗੀ ਸਦਾ ਕੁਦਰਤ ਵਣ ਦਾ ਵਕਤ ਕਿਸੇ ਦਾ ਯਾਰ ਨਹੀਂ ਹੋਸੀ ਧਰਮ ਦੀ ਜਿੱਤ ਅਖੀਰ ਬੰਦੇ ਬੇੜੀ ਪਾਪ ਦੀ ਲਗਣੀ ਪਾਰ ਨਹੀਂ ਤੇ ਧਰਮ ਦੀ ਗੱਲ ਹੈ ਇਸ ਕਰਕੇ ਇਹ ਅਲੋਪ ਕਰ ਦਿੱਤੀ ਸਾਡੇ ਵੀਰ ਨੂੰ ਤੁਸਾਂ ਨੇ ਖੁਸ਼ ਰਹਿਣਾ ਅਸੀਂ ਆਪਣੀ ਆਪ ਨਿਭਾ ਦੇਾਂਗੇ ਦੁੱਖ ਝੱਲਾਂਗੇ ਹੱਸ ਕੇ ਬਾਗ ਮਰਦਾਂ ਨਾਲ ਖੁਸ਼ੀ ਦੇ ਸੀਸ ਲਗਾ ਦੇਾਂਗੇ ਖਾਤਰ ਧਰਮ ਦੀ ਜਿੰਦ ਕੁਰਬਾਨ ਕਰਕੇ ਖਾਤਰ ਧਰਮ ਦੀ ਜਿੰਦ ਕੁਰਬਾਨ ਕਰਕੇ ਜੜ ਜ਼ੁਲਮ ਦੀ ਪੁੱਟ ਦਿਖਾ ਦੇਾਂਗੇ ਥੋੜੇ ਦਿਨਾਂ ਤਾਈਂ ਬੇੜਾ ਪਾਰ ਹੋਸੀ ਸਰੋਂ ਹੱਥ ਤੇ ਅਸੀਂ ਜਮਾ ਦੇਾਂਗੇ ਸਾਡੇ ਵੀਰ ਨੂੰ ਤੁਸੀਂ ਨਾ ਫਿਕਰ ਕਰਨਾ ਇੱਕ ਸਿੱਖ ਜਦੋਂ ਸ਼ਹੀਦ ਹੋਣ ਜਾਂਦਾ ਉਹ ਕਿਸ ਤਰ੍ਹਾਂ ਵਿਦਾ ਹੁੰਦਾ ਸਾਡੇ ਵੀਰ ਨੂੰ ਤੁਸੀਂ ਨਾ ਫਿਕਰ ਕਰਨਾ ਵਿਦਾ ਬਖਸ਼ ਨਹੀਂ ਖੁਸ਼ੀ ਦੇ ਨਾਲ ਸੰਨ ਉਹੀ ਸਪਿਰਟ ਤੁਸੀਂ ਜਿੰਦੇ ਸੁੱਖੇ ਦੀ ਚਿੱਠੀ ਪੜੋ ਤੁਸੀਂ ਦੇਖੋ ਕਿਤੇ ਫਰਕ ਲੱਗਦਾ ਕਿਤੇ ਉਹੀ ਸਪਿਰਟ ਕੰਮ ਕਰ ਰਹੀ ਹੈ ਸਾਡੇ ਵੀਰ ਨੂੰ ਤੁਸੀਂ ਨਾ ਫਿਕਰ ਕਰਨਾ ਵਿਦਾ ਬਖਸ਼ ਨਹੀਂ ਖੁਸ਼ੀ ਦੇ ਨਾਲ ਸੰਨ ਫਾਂਸੀ ਤੋਪ ਬੰਦੂਕ ਤੇ ਤੀਰ ਵਰਸ਼ੀ ਕੱਟ ਸਕਦੀ ਨਹੀਂ ਤਲਵਾਰ ਸਨ ਕਿੰਨੀ ਅਡੋਲਤਾ ਤੇ ਡਿਢਤਾ ਆਖਰੀ ਬੰਦ ਦੇਖੋ ਸਾਡੀ ਆਤਮਾ ਸਦਾ ਅਡੋਲ ਵੀਰੋ ਕਰੂ ਕੀ ਤੂਫੰਗ ਦਾ ਵਾਰ ਸਾਨੂੰ ਤੂਫੰਗ ਹੁੰਦੀ ਹੈ ਗਨ ਸਾਡੀ ਆਤਮਾ ਸਦਾ ਅਡੋਲ ਵੀਰੋ ਕਰੂ ਕੀ ਤੂਫੰਗ ਦਾ ਵਾਰ ਸਾਨੂੰ ਖਾਤਰ ਧਰਮ ਦੀ ਗੁਰਾਂ ਨੇ ਪੁੱਤਰ ਵਾਰੇ ਜਿਸੇ ਚਮਕਦੀ ਨੇਕ ਮਿਸਾਲ ਸਨ ਕਿੱਥੋਂ ਪ੍ਰੇਰਨਾ ਲੈ ਕੇ ਉਹ ਸ਼ਹੀਦ ਹੋਣ ਜਾ ਰਹੇ ਇਹ ਛੇ ਬੰਦ 1926 ਤੋਂ ਬਾਅਦ ਟੋਟਲ ਅਲੋਪ ਹੋ ਗਏ ਮਣਾ ਮੂਹੀ ਕਿਤਾਬਾਂ ਛਪੀਆਂ ਕਿ ਉਹਨਾਂ ਕਿਤਾਬਾਂ ਦੇ ਵਿੱਚ ਇੱਕ ਕਵਿਤਾ ਦਾ ਅੱਧਾ ਕੱਟਿਆ ਵੱਡਿਆ ਰੂਪ ਸੋ ਜਿਹੜੀ ਕਵਿਤਾ ਬਾਰੇ 1926 ਚ ਭਾਈ ਸੰਤੋਖ ਸਿੰਘ ਲਿਖ ਰਿਹਾ ਹੈ ਕਿ ਦੁਨੀਆ ਭਰ ਦੇ ਵਿਦਵਾਨ ਆਉਣਗੇ ਤੇ ਤਰਜਮਾ ਕਰਕੇ ਦੁਨੀਆ ਭਰ ਦੀਆਂ ਲਾਇਬ੍ਰੇਰੀਆਂ ਚ ਰੱਖਣਗੇ ਤੇ ਭਾਈ ਸੰਤੋਖ ਸਿੰਘ ਨੂੰ ਕੀ ਪਤਾ ਸੀ ਕਿ ਇਥੇ ਨੇ ਦਿਲ ਦੇ ਕਾਲੇ ਲੋਕ ਆਉਣਗੇ ਜਿਹੜੇ ਆਪਣੇ ਸ਼ਹੀਦਾਂ ਪ੍ਰਤੀ ਵੀ ਬੇਈਮਾਨ ਹੋਣਗੇ ਦੁਨੀਆਂ ਦੀਆਂ ਲਾਇਬ੍ਰੇਰੀਆਂ ਚ ਕੀ ਪੰਜਾਬ ਦੀਆਂ ਲਾਇਬ੍ਰੇਰੀਆਂ ਚੋਂ ਗਾਇਬ ਹੋਣੀ ਕਿਤਾਬ ਇਹ ਇੱਕ ਉਦਾਹਰਨ ਬਾਤ ਹੈ ਜਿਹੜੇ ਬੰਦੇ ਆਪਦੇ ਸ਼ਹੀਦਾਂ ਨਾਲ ਇਹ ਕਰ ਸਕਦੇ ਤੇ ਉਹ ਸ਼ਹੀਦਾਂ ਦੇ ਵਾਰਸ ਹੋਣ ਦਾ ਖੇਖਣ ਵੀ ਕਰ ਸਕਦੇ ਤੁਸੀਂ ਉਹਨਾਂ ਲੋਕਾਂ ਦੇ ਕਰਤਾਰ ਆਪ ਦੇਖ ਲਓ ਸਿੱਖੀ ਦੀ ਸਪਿਰਟ ਮੁੜ ਕੇ ਪੰਜਾਬ ਦੇ ਵਿੱਚ ਜੇ ਅਸੀਂ ਗਾਦਰੀ ਬਾਬਿਆਂ ਨੂੰ ਅਸਲੀ ਰੂਪ 'ਚ ਯਾਦ ਕਰ ਲਈਏ ਉਹਨਾਂ ਦਾ ਅਸਲੀ ਇਤਿਹਾਸ ਸਾਹਮਣੇ ਆ ਜਾਈ ਤਾਂ ਕੱਲ ਗੱਲੀ ਗਦਰ ਪਾਰਟੀ ਦੇ ਇਤਿਹਾਸ ਦੀ ਨਹੀਂ ਉਹ ਸਿੱਖੀ ਦਾ ਜਜ਼ਬਾ ਉਸ ਪੇਟ ਉਹ ਫਿਰ ਉੱਥੇ ਬਲੰਦ ਹੋ ਤੇ ਜੋ ਕੁਛ ਅੱਜ ਪੰਜਾਬ 'ਚ ਚੱਲ ਰਿਹਾ ਅਜਿਹਾ ਅਸੀਂ ਦੇਖ ਕੇ ਨਰਾਸ਼ ਹੁੰਨੇ ਆ ਉਹ ਰੁਝਾਨਾ ਨੂੰ ਠੱਲ ਪੈ ਸਕਦੀ ਹੈ